ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਅੱਜ ਗੱਲ ਕਰਦੇ ਹਾਂ ਗਰਗ ਸਾਹਿਬ ਨਾਲ, bjp ਦੇ ਸੀਨੀਅਰ ਆਗੂ ਨੇ। ਗੱਲ ਇਹ ਕਰਾਂਗੇ ਕਿ ਵੀ ਜਿਹੜੀ ਪਿਛਲੇ ਦਿਨੀ ਪੰਜਾਬ ਦੇ ਸਾਬਕਾ ਪ੍ਰਧਾਨ ਨੇ bjp ਦੇ Manoranjan kalia ਜੀ ਦੇ ਜਿਹੜਾ ਗ੍ਰਹਿ ਵਿਖੇ ਗ੍ਰਨੇਡ ਹਮਲਾ ਹੋਇਆ, ਗ੍ਰਨੇਡ ਹਮਲਾ ਇੱਕ ਨਹੀਂ ਹੋਇਆ। ਗੱਲ ਇਹ ਹੈ ਕਿ ਵੀ ਗ੍ਰਨੇਡ ਹਮਲਾ ਸਮਾਣਾ ਦੇ ਨਾਲ ਅਜੀਮਗੜ੍ਹ ਚੌਂਕੀ ਹੈ, ਉੱਥੇ ਦੀਆਂ ਵੀ ਅਫਵਾਹਾਂ ਸੁਰਖੀਆਂ ਬਣੀਆਂ ਰਹੀਆਂ ਕਿ ਵੀ ਉੱਥੇ ਵੀ ਗ੍ਰਨੇਡ ਹਮਲਾ ਹੋਇਆ। ਤੇ ਗੱਲ ਕੀਤੀ ਜਾਵੇ ਸਮਾਣਾ ਸ਼ਹਿਰ ਦੇ ਨਾਲ ਇੱਕ ਬਾਦਸ਼ਾਹਪੁਰ ਹੈ ਕਸਬਾ, ਉੱਥੇ ਵੀ ਗ੍ਰਨੇਡ ਹਮਲੇ ਦੀਆਂ ਕੋਈ ਸੁਰਖੀਆਂ ਸੁਣਨ ਨੂੰ ਮਿਲੀਆਂ। ਪਿਛਲੇ ਦਿਨ ਅੰਮ੍ਰਿਤਸਰ ਵਿਖੇ ਵੀ ਇਹੋ ਜਿਹੀਆਂ ਸੁਰਖੀਆਂ ਸੁਣਨ ਨੂੰ ਮਿਲੀਆਂ। ਗੱਲ ਕਿਤੇ ਨਾ ਕਿਤੇ ਕਿ ਵੀ ਪੰਜਾਬ ਦੀ ਕਿਤੇ ਨਾ ਕਿਤੇ ਦੇਖਿਆ ਜਾਵੇ ਸ਼ਾਂਤੀ ਭੰਗ ਕਰਨ ਦੀਆਂ ਸਾਜ਼ਿਸ਼ਾਂ ਨੇ। ਇਸੇ ਸਬੰਧ ਦੇ ਵਿੱਚ ਸਮਾਣਾ ਤੋਂ ਆਪਣੇ bjp ਦੇ ਸੀਨੀਅਰ ਆਗੂ ਨੇ ਸੰਜੀਵ ਗਰਗ ਜੀ, ਜਿਨ੍ਹਾਂ ਨੇ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ। ਮੁਹਿੰਮ ਦਾ ਮਤਲਬ ਕਿ ਵੀ ਉਹਨਾਂ ਨੇ ਨਸ਼ਿਆਂ ਤੋਂ ਨਾ ਕਰਿਆ ਜਾਵੇ ਕਿ ਵੀ ਨਸ਼ਿਆਂ ਦੇ ਜਿਹੜੇ ਮਾੜੇ ਪ੍ਰਭਾਵ ਨੇ ਉਹਨਾਂ ਪ੍ਰਤੀ ਜਾਣਕਾਰੀ ਦਿੰਦੇ ਨੇ। ਇਹਨਾਂ ਵੱਲੋਂ ਕਈ ਕੈਂਪ ਵੀ ਲਾਏ ਗਏ ਨੇ। ਗੱਲ ਕਰਦੇ ਹਾਂ ਸੰਜੀਵ ਗਰਗ ਜੀ ਨਾਲ, ਗਰਗ ਸਾਹਿਬ ਨਾਲ ਕੀ ਆਖਦੇ ਨੇ, ਕਿਵੇਂ ਦੇਖਦੇ ਨੇ ਪੰਜਾਬ ਦੇ। ਗਰਗ ਸਾਹਿਬ, ਪਿਛਲੇ ਦਿਨੀ ਨਾ Manoranjan kalia ਨੇ ਆਪਣੇ ਸੂਬਾ ਪ੍ਰਧਾਨ, ਸਾਬਕਾ ਸੂਬਾ ਪ੍ਰਧਾਨ ਨੇ Manoranjan kalia ਦੇ ਘਰ ਵਿਖੇ ਨਾ ਗ੍ਰਨੇਡ ਹਮਲਾ ਹੋਇਆ ਸੀਗਾ। ਤੇ ਜੇ ਗੱਲ ਕੀਤੀ ਜਾਵੇ ਸਮਾਣੇ ਦੇ ਨਾਲ ਅਜੀਮਗੜ੍ਹ ਪਿੰਡ ਹੈ, ਇੱਥੇ ਵੀ ਅਫਵਾਹਾਂ ਹੀ ਚੱਲੀਆਂ ਸੀਗੀਆਂ ਤੇ ਸੋਸ਼ਲ ਮੀਡੀਆ ਤੇ ਵੀ ਦੇਖਿਆ ਸੀਗਾ ਤੇ ਖਬਰਾਂ ਵੀ ਲੱਗੀਆਂ ਨੇ ਕਿ ਵੀ ਅਜੀਮਗੜ੍ਹ ਚੌਂਕੀ ਦੇ ਨਾਲ ਹੀ ਨੇੜੇ ਤੇੜੇ ਕਿਤੇ ਗ੍ਰਨੇਡ ਹਮਲਾ ਵੀ ਹੋਇਆ। ਤੇ ਜੇ ਗੱਲ ਕੀਤੀ ਜਾਵੇ ਪਿਛਲੇ ਦਿਨਾਂ ਦੇ ਵਿੱਚ ਜੇ ਅੰਮ੍ਰਿਤਸਰ ਦੇ ਵਿੱਚ ਵੀ ਕਈ ਪੁਲਿਸ ਚੌਂਕੀਆਂ ਤੇ ਗ੍ਰਨੇਡ ਹਮਲੇ ਦੀਆਂ ਅਫਵਾਹਾਂ ਨੇ ਜਾਂ ਸੱਚ ਹੈ ਜਾਂ ਕਿਤੇ ਨਾ ਕਿਤੇ, ਕਿਵੇਂ ਦੇਖਦੇ ਹੋ ਪੰਜਾਬ ਦੇ ਮਾਹੌਲ ਨੂੰ?
ਮੈਂ ਸਭ ਨਾਲੋਂ ਪਹਿਲਾਂ ਸਮਾਣਾ ਹਲਚਲ ਅਤੇ ਤੇਜ਼ ਸਵੇਰਾ ਦਾ ਚੀਫ ਐਡੀਟਰ ਸ਼੍ਰੀ ਪ੍ਰੇਮ ਵਾਧਵਾ ਜੀ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦਾ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਪੰਜਾਬ ਮਸਲਿਆਂ ਦੇ ਉੱਤੇ ਗੱਲ ਕਰਨ ਲਈ ਸਮਾਂ ਚੁਣਿਆ। ਵਾਧਵਾ ਸਾਹਿਬ, ਆਪਾਂ ਨੂੰ ਪਤਾ ਹੈ ਕਿ ਅੱਜ ਜਿਹੜਾ ਪੰਜਾਬ ਦੇ ਹਾਲਾਤ ਨੇ, ਬਹੁਤ ਭੈੜੇ ਹਾਲਾਤ ਨੇ। ਕਾਨੂੰਨ ਵਿਵਸਥਾ ਬਹੁਤ ਬੁਰੀ ਤਰ੍ਹਾਂ ਚਰਮਰਾਈ ਹੋਈ ਹੈ। ਪੰਜਾਬ ਦੇ ਵਿੱਚ ਜਦੋਂ ਆਪ ਦੀ ਸਰਕਾਰ ਆਈ ਸੀ ਜਾਂ ਆਉਣਾ ਸੀ, ਉਹ ਇੱਕ ਵੇਵ ਸੀ। ਤਾਂ ਇਹ ਸਾਡੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ, ਉਦੋਂ ਇਹ ਕਿਹਾ ਕਰਦੇ ਸੀਗੇ ਵੀ ਅਸੀਂ ਆਮ ਜਨਤਾ ਦੇ ਵਿੱਚ ਜਾ ਕੇ, ਆਮ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਦੁੱਖ ਤਕਲੀਫ, ਉਹਨਾਂ ਦੀਆਂ ਪ੍ਰੋਬਲਮਾਂ ਨੂੰ ਅਸੀਂ ਸੋਲਵ ਕਰਾਂਗੇ। ਅਸੀਂ ਕੋਈ ਸਿਕਿਉਰਿਟੀ ਨਹੀਂ ਲੈਣੀ, ਅਸੀਂ ਕੋਈ ਵੀਆਈਪੀ ਕਲਚਰ ਅਸੀਂ ਟੋਟਲੀ ਖਤਮ ਕਰਾਂਗੇ। ਜਿਹੜੇ ਇਹਨਾਂ ਦੇ ਵਾਅਦੇ ਸੀਗੇ, ਉਹ ਇਹਨਾਂ ਦੇ ਜਿਹੜੇ ਵਾਅਦੇ ਸੀਗੇ ਉਹ ਇੱਕ ਹਵਾ ਬਣ ਕੇ ਉੱਡ ਗਏ। ਅੱਜ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਹੈ, ਆਪਾਂ ਨੂੰ ਪਤਾ ਹੈ ਕਿ ਆਪਾਂ ਨੂੰ ਜਿਹੜਾ ਆਟਾ ਲੈਣ ਦੁਕਾਨ ਤੇ ਜਾਣਾ ਪੈਂਦਾ ਹੈ, ਪਰ ਜਿਹੜਾ ਨਸ਼ਾ ਹੈ ਉਹ ਆਪਾਂ ਨੂੰ ਆਮ ਮਿਲ ਜਾਂਦਾ ਹੈ। ਕਿਤੇ ਵੀ ਤੁਸੀਂ ਦੇਖ ਲਓ, ਚਾਹੇ ਸਮਾਣੇ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੈ। ਅੱਜ ਜਿਹੜੇ ਨਸ਼ਈ ਲੋਕ ਨੇ, ਉਹਨਾਂ ਦੇ ਜਿਹੜੇ ਹੌਸਲੇ ਨੇ ਇੰਨੇ, ਜਾਂ ਲੁੱਟਾਂ ਖੋਹਾਂ ਵਾਲੇ ਦੇ ਹੌਸਲੇ ਇੰਨੇ ਵੱਧ ਗਏ ਨੇ ਕਿ ਉਹ ਕਿਤੇ ਵੀ ਜਾਂਦੇ ਹੋਏ ਬੰਦੇ ਨੂੰ, ਇਨਸਾਨ ਨੂੰ ਝਪਟ ਮਾਰ ਲੈਂਦੇ ਨੇ। ਸਮਾਣੇ ਦੇ ਵਿੱਚ ਚੋਰੀਆਂ ਦੇ ਕੇਸ ਇੰਨੇ ਵੱਧ ਗਏ, ਤਾਂ ਇਸ ਤਰ੍ਹਾਂ ਚੀਜ਼ਾਂ ਨੂੰ ਦੇਖ ਕੇ ਲੱਗਦਾ ਵੀ ਇਹ ਤਾਂ ਇੱਕ ਹਵਾ ਹਵਾਈ ਗੱਲਾਂ ਨੇ। ਤੇ ਜਿਹੜਾ ਪਿੱਛੇ ਜੇ ਪਰਸੋਂ ਸ਼੍ਰੀ Manoranjan kalia ਜੀ ਦੇ ਘਰੇ ਦੇ ਉੱਤੇ ਗ੍ਰਨੇਡ ਹਮਲਾ ਹੋਇਆ, ਇਹ ਬੜਾ ਮੰਦਭਾਗੀ ਘਟਨਾ ਹੈ ਜੀ। ਪੰਜਾਬ ਲਈ ਇੱਕ ਕਾਲਾ ਦਿਵਸ ਦੇ ਰੂਪ ਦੇ ਵਿੱਚ। ਜਿਹੜੇ ਸਾਡੇ ਲੀਡਰ ਨੇ, ਜੇ ਉਹੀ ਸੁਰੱਖਿਅਤ ਨਹੀਂ ਹੈਗੇ, ਜੇ ਆਮ ਬੰਦੇ ਦਾ ਕੀ ਹਾਲ ਹੋਣਾ, ਇਹ ਆਪਾਂ ਤੁਸੀਂ ਜੱਜ ਕਰ ਸਕਦੇ ਹੋ।
ਤੇ ਗਰਗ ਸਾਹਿਬ, ਜੇ ਗੱਲ ਕੀਤੀ ਜਾਵੇ, ਨਸ਼ਾ ਜਿਹੜਾ ਬਰਾਮਦ ਹੋਇਆ ਹੈ, ਕਿਤੇ ਨਾ ਕਿਤੇ ਦੇਖਿਆ ਜਾਵੇ, ਆਪਾਂ ਸਾਰਿਆਂ ਨੂੰ ਨਹੀਂ ਅਸੀਂ ਮਾੜਾ ਕਹਿ ਸਕਦੇ। ਜਿਵੇਂ ਕੁਝ ਦਿਨਾਂ ਤੋਂ ਫਿਰ ਇੱਕ ਲੇਡੀਜ਼ ਕਾਂਸਟੇਬਲ ਸੀ, ਉਸ ਤੋਂ ਬਰਾਮਦ ਹੋਇਆ, ਯਾਨੀ ਕੋਈ ਨਾ ਕੋਈ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਇਸ ਤਰ੍ਹਾਂ ਜੀ, ਜੇ ਆਪਾਂ ਸਾਰੀ ਪੰਜਾਬ ਪੁਲਿਸ ਨੂੰ ਇੱਕੋ ਲਾਈਨ ਦੇ ਵਿੱਚ ਲੈ ਕੇ ਜਾਈਏ, ਇਹ ਵੀ ਸਾਡੇ ਵਾਸਤੇ ਮਾੜੀ ਗੱਲ ਹੈ। ਹਾਂ, ਪੰਜਾਬ ਪੁਲਿਸ ਬਹੁਤ ਜਾਂਬਾਜ਼ ਪੁਲਿਸ ਹੈ, ਵਰਲਡ ਲੈਵਲ ਦੀ ਪੰਜਾਬ ਪੁਲਿਸ ਹੈ, ਬਟ ਇਹਦੇ ਵਿੱਚ ਕੁਝ ਮੁਲਾਜ਼ਮ ਇਹੋ ਜਿਹੇ ਨੇ ਜਿਹੜੇ ਪੰਜਾਬ ਪੁਲਿਸ ਦੇ ਅਕਸ ਨੂੰ ਖਰਾਬ ਕਰ ਰਹੇ ਨੇ। ਜਿਸ ਤਰ੍ਹਾਂ ਪਿੱਛੇ ਜੇ ਪਟਿਆਲਾ ਦੇ ਵਿੱਚ ਕਰਨਲ ਸਾਹਿਬ ਨਾਲ ਇਹ ਘਟਨਾ ਹੋਈ, ਇਹ ਬੜੀ ਮੰਦਭਾਗੀ ਘਟਨਾ ਹੈ। ਇਹਨੂੰ ਅਸੀਂ ਪੰਜਾਬ ਪੁਲਿਸ ਤੇ ਮਿਲਟਰੀ ਦੇ ਵਰਸਿਸ ਮਿਲਟਰੀ ਨਹੀਂ ਲੈ ਸਕਦੇ, ਬਟ ਇਹ ਜਿਹੜੀ ਘਟਨਾ ਹੋਈ ਹੈ, ਬੜੀ ਗਲਤ ਹੋਈ ਹੈ।
ਮਾੜੀ ਹੋਈ ਹੈ।
ਇਹਦੀ ਆਪਾਂ ਪੁਰਜ਼ੋਰ ਸਾਨੂੰ ਨਿੰਦਿਆ ਕਰਨੀ ਚਾਹੀਦੀ ਹੈ।
ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਬਹੁਤ ਚੰਗੇ ਮੁਲਾਜ਼ਮ ਵੀ ਪਏ ਨੇ, ਉਹਨਾਂ ਦਾ ਵੀ ਨਾਮ ਅਕਸ ਖਰਾਬ ਹੁੰਦਾ ਹੈ।
ਅਕਸ ਖਰਾਬ ਹੁੰਦਾ ਹੈ। ਤੇ ਸੈਕੰਡਲੀ, ਪਿੱਛੇ ਜੇ ਇੱਕ ਲੇਡੀਜ਼ ਕਾਂਸਟੇਬਲ ਸੀ ਜਿਹੜੀ, ਉਸ ਦੇ ਉੱਤੋਂ, ਉਹਦੇ ਕੋਲੋਂ ਡਰੱਗਸ ਬਰਾਮਦ ਹੋਏ ਨੇ, ਉਹਨੇ ਥਾਰ ਵੀ ਲੈ ਲਈ, ਵੀਆਈਪੀ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਉੱਤੇ ਬਹੁਤ ਕੁਝ ਆ ਰਿਹਾ ਹੈ।
ਸੋਸ਼ਲ ਮੀਡੀਆ ਤੇ ਚੱਲ
ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਆ ਰਿਹਾ ਹੈ। ਇਹ ਜਿਹੜੀਆਂ ਇਹ ਗੱਲਾਂ ਨੇ ਨਾ ਜੀ, ਇਹ ਪੰਜਾਬ ਦੇ ਅਕਸ ਨੂੰ ਖਰਾਬ ਕਰ ਰਹੀਆਂ ਨੇ। ਇਹਦਾ ਸਾਰਾ ਠੀਕਰ ਹੈ ਉਹ ਪੰਜਾਬ ਸਰਕਾਰ ਦੇ ਉੱਤੇ ਜਾਂਦਾ ਹੈ, ਪੰਜਾਬ ਦੀ ਇੰਟੈਲੀਜੈਂਸੀ ਦੇ ਉੱਤੇ ਜਾਂਦਾ ਹੈ। ਜੇ ਇੰਟੈਲੀਜੈਂਸੀ ਚਾਹੇ ਤਾਂ ਇੱਕ ਪੱਤਾ ਵੀ ਪੰਜਾਬ ਦੇ ਵਿੱਚੋਂ ਹਿੱਲ ਨਹੀਂ ਸਕਦਾ। ਬਟ ਜਦੋਂ ਅਸੀਂ ਇਹਨਾਂ ਨੂੰ ਛੂਟ ਦੇ ਦਿੰਦੇ ਆ, ਕੁਝ ਮੁਲਾਜ਼ਮ ਛੂਟ ਲੈ ਲੈਂਦੇ ਨੇ, ਉਹ ਛੂਟ ਦਾ ਨਜਾਇਜ਼ ਫਾਇਦਾ ਲੈਂਦੇ ਨੇ ਤੇ ਉਹ ਸਾਰੇ ਪੰਜਾਬ ਨੂੰ ਦਾਗਦਾਰ ਕਰ ਦਿੰਦੇ।
ਯਾਨੀ ਉਹ ਨਹੀਂ ਲੈਣਾ ਚਾਹੀਦਾ ਤੇ ਨਹੀਂ ਮਿਲਣਾ ਚਾਹੀਦਾ।
ਬਿਲਕੁਲ ਜੀ।
ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।